ਜੀ। ਪੰਜਾਬੀ ਕਵਿਤਾ ਨੂੰ ਪਿਆਰ ਕਰਨ ਵਾਲੇ ਦੋਸਤੋ, ਅਜ ਆਪਾਂ ਬੜੇ ਭਰੇ ਮਨ ਨਾਲ ਆਪਣੇ ਮਹਿਬੂਬ ਸ਼ਾਇਰ ਨੂੰ ਵਿਦਾ ਆਖਿਆ। ਪੰਜਾਬੀ ਕਵਿਤਾ ਦਾ ਐਸਾ ਸ਼ਾਇਰ ਸੀ ਸੁਰਜੀਤ ਪਾਤਰ, ਜਿਹਨੂੰ ਪੰਜਾਬੀ ਪਿਆਰਿਆਂ ਨੇ ਸ਼ਾਇਦ ਵਾਰਿਸ ਸ਼ਾਹ ਤੋਂ ਬਾਅਦ ਇੰਨਾ ਜ਼ਿਆਦਾ ਪਿਆਰ ਦਿੱਤਾ। ਯਾਨੀ ਇੱਕ ਮਜ਼ਦੂਰ ਤੋਂ ਲੈ ਕੇ ਇੱਕ ਯੂਨੀਵਰਸਿਟੀ ਦੇ ਵਿਦਵਾਨ ਤੱਕ ਹਰ ਬੰਦਾ ਪਾਤਰ ਸਾਹਿਬ ਨਾਲ ਸਰੋਕਾਰ ਆਪਣੇ ਦੱਸ ਰਿਹਾ, ਉਹਨਾਂ ਨਾਲ ਬਿਤਾਇਆ ਸਮਾਂ ਸਾਹਮਣੇ ਲਿਆ ਰਿਹਾ। ਤੇ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੇ ਸੁਰਜੀਤ ਪਾਤਰ ਹੋਰਾਂ ਦੇ ਜਾਣ ਦਾ ਸੋਗ ਮਨਾਇਆ, ਜਿਸ ਤਰੀਕੇ ਨਾਲ ਪੰਜਾਬੀ ਸਮਾਜ ਇੱਕ ਸੁਖਨਵਰ ਦੇ ਜਾਣ ਦੇ ਉੱਤੇ ਸੋਗਵਾਰ ਨਜ਼ਰ ਆਉਂਦਾ ਹੈ, ਮੈਨੂੰ ਲੱਗਦਾ ਹੈ ਕਿ ਸੱਚੀ ਉਹਨਾਂ ਦੀ ਗੱਲ ਸੱਚ ਹੈ, ਇਹ ਕੇਵਲ ਜਿਸਮ ਹੁੰਦੇ ਨੇ ਜੋ ਸਿਵਿਆਂ ਵਿੱਚ ਸੁਆਹ ਬਣਦੇ।